ਕਿੰਨਾ ਕਾ ਬਣਦੀ ਆ ਫਿਰ ਆਪਾਂ?
ਟਰੈਕਟਰ ਤੋਂ ਡਿੱਗ ਪਈ।
ਉਹ ਰੋੜੇ ਤੋਂ ਉਤਰਦੇ ਸੀ, ਉਹ ਰੋੜੇ ਤੋਂ ਟੈਨਸ਼ਨ।
ਹੁਣ ਦਰਦ ਵੇਖ ਹੁੰਦਾ ਹਟ ਗਿਆ। ਆ ਵੀ ਖੋਲ ਦੇ। ਲੈ ਡਾਕਟਰ ਹੱਡੀ ਕਰੈਕ ਕਰਦਾ, ਹੁਣੇ ਰਾਜੀ ਕਰਕੇ ਤੋਰੂ। ਹੁੰਦੀ ਐ ਐਸੀ ਕਿ ਐਸੀ ਸਿਗਰਟ ਲਗਾ ਲਾ ਨੀ ਪੁੱਤ। ਔਰ ਐ ਨਹੀਂ
ਬਾਬਾ ਜੀ, ਉਹਨੂੰ ਦੇਖ ਦਰਦ ਬਾਹਰ।
ਮੈਂ ਦੂਜੀ ਜਗ੍ਹਾ ਤੇ ਠਲਾ ਦੇਣਾ। ਤੂੰ ਭੈਣ ਚੋ ਚਾਰ ਵਾਰ ਉੱਠ ਗਿਆ, ਮੇਰਾ ਮੂੰਹ ਖਲਾਨਾ ਵਾ। ਆ ਪਾਗਲਾ ਜਿਹੜੇ ਬੈਠੇ ਆ, ਚੱਲ ਆਪਦੀ ਜਗ੍ਹਾ ਤੇ ਕਰ ਦਿੰਨੀ ਆ ਰਾਜੀ। ਰਾਤ ਨੂੰ ਸਮਝਾਇਆ ਕਰ ਵੀ ਆਪਦੇ ਨੂੰ, ਖੂਨ ਪੀ ਜਾਂਦਾ ਮੁੰਡਾ। ਪਾਪਾ ਬਾਹਰ ਆ ਤੇਰਾ? ਆ ਫੱਟੀ ਲਾਈ ਆ ਕੋਈ ਇੱਥੇ? ਹੌਲਾ ਪੈ ਗਿਆ ਤੈਂ? ਐ ਹਲਾ ਹੁਣ ਦਰਦ। ਬੋਲੋ ਸੱਚੇ ਦਰਬਾਰ ਦੀ, ਲਾਲਾ ਵਾਲੇ ਪੀਰ ਦੀ, ਗੱਦੀਆਂ ਦੇ ਮਾਲਕ ਦੀ, ਆਪਣੇ ਆਪਣੇ ਗੁਰੂਆਂ ਪੀਰਾਂ ਦੀ। ਕਰ ਚੈੱਕ ਹੁਣ। ਐ ਨਹੀਂ ਐ, ਛੱਡ ਦੇ ਵੀ ਲਾ ਦੇ। ਸਿਗਰਟ ਲਗਾ ਇੱਕ, ਅਨੂ ਵੀ ਲਾ ਦੇ। ਦਰਦ ਵੇਖ। ਬੋਲੋ ਸੱਚੇ ਦਰਬਾਰ ਦੀ। ਡਾਕਟਰ ਕਿਆ ਬੋਲਦੇ ਸੀ? ਹੱਡੀ ਕਰੈਕ ਆ, ਕਰੈਕ ਦੱਸਿਆ ਸੀ। ਹੁਣ ਵੇਖ, ਸੋਜ ਵੀ ਹੈ ਨਹੀਂ ਕਿ ਵੇਖ। ਪਹਿਲਾਂ ਹੱਥ ਕਿੱਥੇ ਸੀਗਾ? ਸੋਜ ਕਿੰਨੀ ਸੀ ਹੱਥ ਦੀ ਪਹਿਲਾਂ?
ਬਾਂਹ ਪੂਰਾ ਫੁੱਲ ਗਈ।
ਤੇ ਹੁਣ ਕਿੱਥੇ ਆ ਸੋਜ? ਬੋਲੋ ਸੱਚੇ ਦਰਬਾਰ ਦੀ। ਚੱਲ ਵੇ ਗੁਰੂ ਮੈਨੂੰ ਦੇ ਆ ਲਵਾਂ। ਮੇਰੇ ਬਾਬੇ ਦੇ ਟੁੱਟੀਆਂ ਹੱਡੀਆਂ ਵੀ ਜੋੜ ਦਿੰਦਾ। ਫੜ ਸੱਟ ਨੂੰ ਪਾਸੇ।